ਹੇ ਗੁਰੂ ਦੀ ਫਤਿਹ ਓ ਰੇ ਸੋਨਿਆ ਜੀ ਆਇਆਂ ਏ ਕੇ ਵੜੇ ਕੇ ਵੜੇ ਰੰਗ ਦੀ ਜੀ ਰੰਗ ਦੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰੂ ਕੀ ਲਾਡਲੀ ਫੌਜ ਵੱਲੋਂ ਜੋ ਪ੍ਰੋਗਰਾਮ ਉੜੀਕੇ ਜਾਂਦੇ ਨੇ ਸੰਗਤਾਂ ਦੇ ਹੁਕਮਾਂ ਦੇ ਅਨਸਾਰ ਗੁਰੂ ਮਹਾਰਾਜ ਦੀ ਰਹਿਮਤ ਨਾਲ ਜੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਛਤਰ ਸ਼ਾਹ ਹੇਠ ਜਿਹੜੀ ਬੱਸਾਂ ਦਾ ਕਾਫਲਾ ਜਿਸ ਤਰ੍ਹਾਂ ਹਰ ਮਹੀਨੇ ਪੂਰਨਮਾਸ਼ੀ ਤੇ ਨਾਨਕ ਸਰਪਰੀ ਬੱਸ ਯਾਤਰਾ ਜਾਂਦੀ ਏ ਨਾਨਕ ਸਰ ਕਲੀਰਾ ਤੋਂ ਇਲਾਵਾ ਜਿਸ ਦਾ ਦਰਬਾਰ ਸਾਹਿਬ ਮਹੀਨੇ ਦੇ ਲਾਸਟ ਦੇ ਸੋਮਵਾਰ ਜਾਂਦੀ ਏ ਐਸੇ ਤਰ੍ਹਾਂ ਕੋਈ ਨਾ ਕੋਈ ਪ੍ਰੋਗਰਾਮ ਸੰਗਤਾਂ ਦੇ ਹੁਕਮਾਂ ਦੇ ਗੁਰੂ ਮਹਾਰਾਜ ਦੀ ਕਿਰਪਾ ਦੇ ਅਨਸਾਰ ਪ੍ਰੋਗਰਾਮ ਡਿਕੇ ਜਾਂਦੇ ਨੇ ਅੱਜ ਜੋ ਯਾਤਰਾ ਸ੍ਰੀ ਪੌਂਟਾ ਸਾਹਿਬ ਲਈ جاری ਏ ਉਹ ਉਸ ਤੋਂ ਇਲਾਵਾ ਉਸਦੇ ਵਿੱਚ ਪੰਜੋਕੜਾ ਸਾਹਿਬ ਅੰਬਾਲਾ ਮੰਜੀ ਸਾਹਿਬ ਉਥੇ ਤੀਰਗੜੀ ਸਾਹਿਬ ਪਗਾਣੀ ਸਾਹਿਬ ਕਿਰਪਾਲ ਦਾਸ ਗੁਰਦੁਆਰਾ ਸਾਹਿਬ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਸੰਗਤਾਂ ਆਪਣੀਆਂ ਅਰਦਾਸ ਨਾਲ ਇੱਥੋਂ ਚੱਲ ਕਰਕੇ ਚੱਲਦੀਆਂ ਨੇ ਇਹ ਰਸਤੇ ਦੇ ਵਿੱਚ ਨਾਮ ਸਿਮਰਨ ਬਾਣੀ ਦਾ ਇੱਕ ਨਾਮ ਜਪਦੇ ਜਾਣਾ ਹੈ ਕਈ ਸੰਗਤਾਂ ਕਹਿੰਦੀਆਂ ਹਨ ਉਲਟੀਆਂ ਵਗੈਰਾ ਆਉਂਦੀਆਂ ਜਾਂ ਕੁਝ ਵੀ ਹੁੰਦਾ ਹੈ ਜਦੋਂ ਸੰਗਤੀ ਰੂਪ ਦੇ ਵਿੱਚ ਆਪਾਂ ਜਾਂਦੇ ਹਾਂ ਨਾ ਉਹਦੇ ਵਿੱਚ ਕੋਈ ਉਲਟੀਆਂ ਨਹੀਂ ਕਿਉਂਕਿ ਬਾਸ ਦੇ ਵਿੱਚ ਆਪਾਂ ਬਾਹਰ ਦੇ ਦੇਖਣਾ ਇੱਕ ਨਾਮ ਜਦੋਂ ਨਾਮ ਜਪਣ ਲੱਗ ਜਾਂਦੇ ਨੇ ਨਾ ਉਹ ਸਾਰੀਆਂ ਜਿਹੜੀਆਂ ਬਿਮਾਰੀਆਂ ਜਾਂ ਕਿਸੇ ਵੀ ਤਰ੍ਹਾਂ ਦੀ ਸੰਗਤਾਂ ਦੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ ਹੋਰ ਸਭ ਤੋਂ ਵੱਡੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ ਉਹ ਜਿੱਥੇ ਵੀ ਕਿਤੇ ਲੋੜ ਪੈਂਦੀ ਏ ਇਹ ਵੀਰਾਂ ਦੀ ਉਥੇ ਸਹਯੋਗ ਦੀ ਜਿੱਥੇ ਸਹਯੋਗ ਦੀ ਲੋੜ ਹੈ ਸਹਯੋਗ ਜਿੱਥੇ ਸੰਗਤਾਂ ਦੀ ਲੋੜ ਉੱਥੇ ਸੰਗਤ ਮੈਂ ਛੋਟੇ ਜਿਹੇ ਮੈਸੇਜ ਦੇ ਵਿੱਚ ਇੱਕ ਸੰਗਤਾਂ ਦਾ ਇਕੱਠ ਹੋ ਜਾਂਦਾ ਔਰ ਵੀਰ ਪਿਆਰ ਦੇਣ ਲਈ ਹਰ ਵੇਲੇ ਹਰ ਪਲ ਜਗ੍ਹਾ ਬਿਜਗ੍ਹਾ ਖੜੇ ਨੇ ਤਿਆਰ ਹੋਈ ਤਿਆਰ ਜਿੱਥੇ ਕਿਤੇ ਦਵਾਈ ਦੀ ਲੋੜ ਹੈ ਜਾਂ ਕੋਈ ਖਾਣ ਪੀਣ ਦੀ ਅਰੇਂਜਮੈਂਟ ਦੀ ਲੋੜ ਹੈ ਸਾਡੇ ਨਾਲ ਕਪੂਰ ਵੀਰ ਜੀ ਆਇਆਂ ਕਪੂਰ ਸਾਹਿਬ ਆਏ ਨੇ ਇਹਨਾਂ ਦਾ ਵੀ ਧੰਨਵਾਦ ਹੈ ਜਿੱਥੇ ਕਿਤੇ ਵੀ ਲੋੜ ਪੈਂਦੀ ਹੈ ਦੀ ਸੇਵਾ ਦੀ ਲਾਂਦੀ ਲੋੜ ਪੈਂਦੇ ਇਹ ਆਪ ਕਹਿੰਦੇ ਨੇ ਦੱਸੋ ਰਾਜ ਕੀ ਲੈਣਾ ਕੀ ਹੈ ਐਸੇ ਤਰ੍ਹਾਂ ਵਿਜੇ ਸਿੰਘ ਜੀ ਆਗੇ ਨੇ ਮੇਰੇ ਨਾਲ ਜਿਹੜੇ ਵੀਰ ਜਿਹੜੇ ਜੁੜੇ ਹੋਏ ਨੇ ਇਹ ਸੰਗਤਾਂ ਦੀ ਸੇਵਾ ਵਾਸਤੇ ਨੇ ਨਾਲ ਆਂਦੇ ਨੇ ਨਾਗੀ ਸਰੂਪੇ ਪਵਾਉਣਾ ਚਾਹੁੰਦੇ ਨੇ ਇਹ ਕਹਿੰਦੇ ਵੀ ਸਾਡੇ ਕੋਲ ਦੁੱਸੋਂ ਸੇਵਾ ਦੀ ਲੋੜ ਹੈ ਜਾਂ ਕਿਸੇ ਵੀ ਖਾਣ ਦੀ ਪੀਣ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਖੜੇ ਆ ਸੰਗਤਾਂ ਦੀ ਸੇਵਾ ਲਈ ਅਸੀਂ ਆ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਆ ਜਿਹੜੇ ਵੀਰ ਆਪਣੀ ਭਾਵਨਾ ਨਾਲ ਸੇਵਾ ਕਰਦੇ ਨੇ ਉਹਨਾਂ ਦਾ ਧੰਨਵਾਦ ਜਿਹੜੀ ਆਈਆਂ ਸੰਗਤਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਗੁਰੂ ਕੀ ਲਾਡਲੀ ਫੌਜ ਸੇਵਾ ਜਥਾ ਮੋਖ ਸਿੰਘ ਬਦਰ ਬਰਿੰਦਰ ਸਿੰਘ ਰਾਜਾ ਜੀ ਤੇ ਪਰਮਜੀਤ ਸਿੰਘ ਬੱਬੂ ਜੀ ਜੋ ਪਿਛਲੇ ਲੰਬੇ ਅਕਸਰ ਤੋਂ ਸੰਤਾਂ ਨੂੰ ਗੁਰੂ ਧਾਮਾਂ ਦੀ ਧਾਰਮਿਕ ਯਾਤਰਾ ਕਰਾ ਕੇ ਤੇ ਉਹਨਾਂ ਨੂੰ ਦਰਸ਼ਨ ਕਰਵਾ ਗੁਰੂ ਦੇ ਲੜ ਲਾਉਣ ਦਾ ਜੋ ਪ੍ਰਲਾਅ ਕਰ ਰਹੇ ਹੈ ਬਹੁਤ ਇਸ਼ਲਾਗਾ ਜੋ ਪ੍ਰਲਾਅ ਆਜਿਹਾ ਜੋ ਕੇ ਸਮੇਂ ਦੇ ਵਿੱਚ ਸਮਾ ਕੱਢ ਕੇ ਆਜ ਤਾਂ ਬੱਚੇ ਆਪਣੇ ਬਜ਼ੁਰਗਾਂ ਲਈ ਸਮਾਨ ਹੀ ਕੱਢ ਬੰਦੇ ਹਾਲਾਤ ਇਹੋ ਜਿਹੇ ਪੈਦਾ ਹੋ ਗਏ ਇਸ ਸੰਸਾਰ ਤੇ ਉਹ ਉਹਨਾਂ ਬਜ਼ੁਰਗਾਂ ਵਾਸਤੇ ਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਸੋ ਮੈਂ ਪ੍ਰਮਾਤਮਾ ਦੇ ਅਰਦਾਸ ਕਰਦਾ ਸੱਚੇ ਭਾਸ਼ਾ ਨੂੰ ਹੋਰ ਸ਼ਕਤੀ ਉਦਮ ਤੇ ਬਲ ਬਖਸ਼ੇ ਗੁਰੂ ਕੀ ਲਾਲੀ ਫੌਜ ਸੇਵਕ ਜਥੇ ਨੂੰ ਤੇ ਅੱਜ ਜਿਹੜੀ ਯਾਤਰਾ ਲੈ ਕੇ ਨੇ ਪੌਂਟਾ ਸਾਹਿਬ ਮੰਕਲ ਦੇ ਹੋਰ ਗੁਰਦੁਆਮਾਂ ਤੇ ਵਾਪਸੀ ਤੇ ਹਰਿਆਣੇ ਦੇ ਗੁਰਦੁਆਮਾਂ ਤੋਂ ਪੁਰਖੜਾ ਸਾਹਿਬ ਤੋਂ ਹੁੰਦੀ ਲੁਧਿਆਣੇ ਵਾਪਸ ਆਉਣਗੇ ਸੋ ਮੈਂ ਪ੍ਰਮਾਤਮਾ ਦੇ ਅਰਦਾਸ ਕਰਦਾ ਗੁਰੂ ਸਾਹਿਬ ਨੇ ਯਾਤਰਾ ਸਫਲ ਕਰਨ ਨਾਮ ਜਪਤੇ ਹੋਣ ਜਾਣ ਨਾਮ ਜਪਤੇ ਹੋਣ ਔਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਕੀ ਲਾਡਲੀ ਫੇਰ ਸੇਵਾ ਸੁਸਾਇਟੀ ਸਾਡੇ ਰਾਜਾ ਭਾਜੀ ਹੋਰਾਂ ਨਾਲ ਜੀ ਟੀਮ ਹਰ ਮਹੀਨੇ ਮਹੀਨੇ ਚ ਦੋ ਦੋ ਵਾਰ ਵੀ ਬਸਾ ਲੈ ਕੇ ਧਰਮ ਮੀਤਾਨ ਕੀ ਯਾਤਰਾ ਤੇ ਲੈ ਕੇ ਜਾਂਦੇ ਹਨ ਪਿੱਛੇ ਮਣੀ ਕਰਨ ਵੀ ਲੈ ਕੇ ਗਏ ਹਨ ਜੀ ਹੁਣ ਪੁੰਟਾ ਸਾਹਿਬ ਲੈ ਕੇ ਜਾ ਰਿਹਾ ਹਨ ਹੁਣ ਮੈਂ ਕਹਿੰਦਾ ਵੀ ਪਰਮਾਤਮਾ ਦੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਹੋਰ ਹਰ ਇੱਕ ਸੰਗਤ ਨੂੰ ਇਹਦੇ ਵਿੱਚ ਵੱਧ ਚੜ ਕੇ ਯੋਗਦਾਨ ਪਾਉਣਾ ਚਾਹੀਦਾ ਹੈ ਵੀ ਹਰ ਇੱਕ ਨੂੰ ਇੱਕ ਜੁੱਟ ਹੋ ਕੇ ਵੀ ਇਹਨਾਂ ਦੇ ਨਾਲ ਮੁੰਡੇ ਦਾ ਮੁੰਡਾ ਲਾ ਕੇ ਵੀ ਇਹੋ ਜੀ ਯਾਤਰਾ ਚ ਦੇਖੋ ਜੀ ਇਹੋ ਜੀ ਯਾਤਰਾ ਜਿਹੜੀ ਗੁਰੂ ਧਾਮਾਂ ਦੇ ਵਿੱਚ ਹਰ ਕਿਸੇ ਦੇ ਵਸਦੀ ਪਰਮਾਤਮਾ ਨੇ ਡਿਊਟੀ ਨਹੀਂ ਲਈ ਹੁੰਦੀ ਔਰ ਜੇ ਡਿਊਟੀ ਇਹਨਾਂ ਦੀ ਲਈ ਹੈ ਪੂਰੇ ਤਨਮਨ ਦੇ ਨੰਨ ਬੰਦੇ ਪਏ ਨੇ ਹਰ ਜਗ੍ਹਾ ਹਰ ਥਾਂ ਤੇ ਸੰਗਤ ਨੂੰ ਕਿਸੇ ਚੀਜ਼ ਦੀ ਲੋੜ ਦਵਾਈ ਦਾ ਕਿਸੇ ਚੀਜ਼ ਦੀ ਵੀ ਦਿੱਕਤ ਆਵੇ ਇਹ ਲੈ ਕੇ ਦਿੰਦੇ ਹਨ ਔਰ ਖਾਣ ਪੀਣ ਦਾ ਅਰੇਂਜਮੈਂਟ ਪੂਰਾ ਕਰਦੇ ਹਨ ਪਰਮਾਤਮਾ ਦੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ